ਮਾਨਵਤਾ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ ਹੈ। ਇਸੇ ਹੀ ਕਥਨ ਨੂੰ ਮੁੱਖ ਰੱਖਦਿਆਂ ਮਹਿਲਾਵਾਂ ਦੀ ਸਿਰਮੌਰ ਸੰਸਥਾ ਡਿਵਾਈਨ ਏਂਜਲਸ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਪ੍ਰਧਾਨ ਨਵਿਤਾ ਛਾਬੜਾ ਦੀ ਅਗਵਾਈ ਹੇਠ ਇੱਕ ਹੋਰ ਸਮਾਜ ਸੇਵਾ ਦਾ ਪ੍ਰੋਜੈਕਟ ਆਦਰਸ਼ ਨਗਰ ਫਗਵਾੜਾ ਵਿਖੇ ਕੀਤਾ ਗਿਆ, ਜਿਸ ਵਿੱਚ ਪ੍ਰਧਾਨ ਨਵਿਤਾ ਛਾਬੜਾ ਦੀ ਦੇਖਰੇਖ ਹੇਠ ਸਮੂਹ ਮਹਿਲਾਵਾਂ ਨੇ ਇੱਕ ਨਹੀਂ ਬਲਕਿ ਚਾਰ ਸਮਾਜ ਭਲਾਈ ਦੇ ਪ੍ਰੋਜੈਕਟ ਕੀਤੇ, ਜਿਸ ਦੇ ਚੱਲਦਿਆਂ ਜਿੱਥੇ ਸੰਸਥਾ ਵੱਲੋਂ ਜ਼ਰੂਰਤਮੰਦ ਬੱਚੀ ਦੇ ਸਕੂਲ ਦੀ ਫੀਸ ਅਤੇ ਦਾਖਲੇ ਲਈ ਨਕਦੀ ਭੇਂਟ ਕੀਤੀ ਗਈ, ਉੱਥੇ ਹੀ ਦੋ ਬਲਾਈਂਡ ਸਾਧੂਆਂ ਨੂੰ ਕੱਪੜੇ ਅਤੇ ਰਾਸ਼ਨ ਦੇ ਨਾਲ-ਨਾਲ ਨਕਦੀ ਵੀ ਭੇਂਟ ਕੀਤੀ। ਇਸ ਤੋਂ ਇਲਾਵਾ ਇੱਕ ਹੋਰ ਜ਼ਰੂਰਤਮੰਦ ਮਰੀਜ਼ ਨੂੰ ਇਲਾਜ ਲਈ ਜ਼ਰੂਰਤ ਅਨੁਸਾਰ ਨਕਦੀ ਭੇਂਟ ਕੀਤੀ ਗਈ। ਇਸ ਦੌਰਾਨ ਜਿੱਥੇ ਸਹਾਇਤਾ ਪ੍ਰਾਪਤ ਕਰਨ ਵਾਲੇ ਜ਼ਰੂਰਤਮੰਦ ਪਰਿਵਾਰਾਂ ਨੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਲਈ ਸੰਸਥਾ ਦਾ ਧੰਨਵਾਦ ਕੀਤਾ, ਉੱਥੇ ਹੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਫਗਵਾੜਾ ਦੀ ਪ੍ਰਿੰਸੀਪਲ ਮੀਨੂ ਮਹਾਜਨ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਉਹ ਵੀ ਸੰਸਥਾ ਨਾਲ ਜੁੜ ਕੇ ਸਮਾਜ ਸੇਵਾ ਦੇ ਕੰਮਾਂ ਵਿੱਚ ਬਣਦਾ ਯੋਗਦਾਨ ਪਾ ਰਹੇ ਨੇ। ਉਹਨਾਂ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ। ਜੀ ma'am.
Service to humanity is the best work of life. ਔਰ ਅੱਜ ਅਸੀਂ ਦੇਖ ਪਾ ਰਹੇ ਹਾਂ ਕਿ ਡਿਵਾਈਨ ਐਂਜਲਸ ਨੇ ਜਿਹੜੇ ਚਾਰ ਪ੍ਰੋਜੈਕਟਸ ਕੀਤੇ ਹੈ, ਦੋ ਬਲਾਈਂਡ ਪਰਸਨਸ ਹੈ, ਉਹਨਾਂ ਨੂੰ ਫਾਈਨੈਂਸ਼ੀਅਲ ਏਡ ਦਿੱਤੀ ਗਈ ਹੈ, ਕੱਪੜੇ ਵਗੈਰਾ ਦਿੱਤੇ ਔਰ ਉਹਨਾਂ ਦੇ ਖਾਣੇ ਦਾ ਪ੍ਰਬੰਧ ਕੀਤਾ ਹੈ। ਇੱਕ ਬੱਚੇ ਦੀ ਸਕੂਲ ਫੀਸ ਟੂ ਗਰੋ, ਉਸ ਬੱਚੇ ਨੂੰ ਐਜੂਕੇਸ਼ਨ ਲਈ ਫੀਸ ਦਿੱਤੀ ਗਈ ਹੈ ਔਰ ਦੋ ਪੇਸ਼ੈਂਟਸ ਦੀ ਹੈਲਪ ਕੀਤੀ ਗਈ ਹੈ। ਫਾਈਨੈਂਸ਼ੀਅਲ ਏਡ ਦੇ ਬਿਨਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਕੋਈ ਵੀ ਪ੍ਰੋਜੈਕਟ ਨਹੀਂ ਕਰ ਸਕਦੇ ਔਰ ਇਹਦੇ ਲਈ ਅਸੀਂ ਬਲੈਸਡ ਫੀਲ ਕਰ ਰਹੇ ਹਾਂ ਕਿ I am part of Divine Angels. As you can see ਕਿ ਇਹਨਾਂ ਦਾ ਜੋ ਮੋਟੋ ਹੈ, ਡ੍ਰੀਮ, ਡੇਅਰ ਐਂਡ ਫਲਾਈ। ਅਗਰ ਅਸੀਂ ਕੋਈ ਡ੍ਰੀਮ ਲਵਾਂਗੇ, ਅਸੀਂ ਜ਼ਰੂਰ ਉਹਦੇ ਲਈ ਕੰਮ ਵੀ ਕਰਾਂਗੇ, ਜਿਹਦੇ ਲਈ ਸਾਰੇ ਹੀ ਮੈਂਬਰਸ ਵਧਾਈ ਦੇ ਪਾਤਰ ਹੈ ਜਿਨ੍ਹਾਂ ਨੇ ਫਾਈਨੈਂਸ਼ੀਅਲ ਏਡ ਦਿੱਤੀ ਹੈ। ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ ਹੈ। ਇਹਦੇ ਲਈ ਮੈਂ ਬਹੁਤ ਬਹੁਤ ਥੈਂਕਫੁਲ ਹਾਂ ਕਿ ਨਵਿਤਾ ਮੈਮ ਨੇ ਅੱਜ ਮੈਨੂੰ ਮੌਕਾ ਦਿੱਤਾ ਹੈ ਔਰ ਬਲੈਸ ਕਰਾਂਗੇ ਸਾਰਿਆਂ ਨੂੰ ਹੀ ਜਿਹੜੇ ਇਹਦੇ ਨਾਲ ਜੁੜੇ ਹੈ ਔਰ ਇਹ ਪ੍ਰੋਜੈਕਟ ਇਸੇ ਤਰ੍ਹਾਂ ਕਰਦੇ ਰਹਿਣ ਮਨੁੱਖਤਾ ਦੀ।
ਇਸ ਦੌਰਾਨ ਪ੍ਰਧਾਨ ਨਵਿਤਾ ਛਾਬੜਾ ਨੇ ਜ਼ਰੂਰਤਮੰਦਾਂ ਦੀ ਮਦਦ ਕਰਨ ਤੇ ਅੱਗੇ ਆਉਣ ਵਾਲੀਆਂ ਸਾਰੀਆਂ ਹੀ ਮੈਂਬਰਾਂ ਦਾ ਧੰਨਵਾਦ ਕੀਤਾ ਅਤੇ ਵਿਸ਼ਵਾਸ ਦਿਵਾਇਆ ਕਿ ਉਹ ਭਵਿੱਖ ਵਿੱਚ ਇਸੇ ਤਰ੍ਹਾਂ ਹੀ ਸਮਾਜ ਸੇਵਾ ਦੇ ਕੰਮਾਂ ਨੂੰ ਨਿਰੰਤਰ ਜਾਰੀ ਰੱਖਣਗੇ। ਇਸ ਮੌਕੇ ਮਨਿੰਦਰ, ਅੰਜੂ, ਅਨੁਪਮਾ, ਡੋਲੀ, ਲਵਲੀ, ਅੰਸ਼ੂ, ਨੀਟੂ ਮਲਹੋਤਰਾ ਤੋਂ ਇਲਾਵਾ ਹੋਰ ਮੈਂਬਰ ਵੀ ਮੌਜੂਦ ਸਨ।
ਨਮਸਕਾਰ ਜੀ, ਮੈਂ ਨਵਿਤਾ ਛਾਬੜਾ, ਡਿਵਾਈਨ ਐਂਜਲ ਵੈਲਫੇਅਰ ਸੁਸਾਇਟੀ ਤੋਂ। ਅੱਜ ਅਸੀਂ ਇੱਥੇ ਇਕੱਠੇ ਹੋਏ ਆ ਆਦਰਸ਼ ਨਗਰ ਦੇ ਵਿੱਚ, ਕਿਸੇ ਦੇ ਘਰ ਪ੍ਰੋਗਰਾਮ ਸੀਗਾ, ਉੱਥੇ ਅਸੀਂ ਸਭ ਨੂੰ ਬੁਲਾਇਆ। ਚਾਰ ਪ੍ਰੋਜੈਕਟ ਕੀਤੇ ਅਸੀਂ। ਇੱਕ ਨੀਡੀ ਪਰਸਨ ਦੀ ਅਸੀਂ ਹੈਲਪ ਕੀਤੀ ਹੈ, ਉਹ ਫੀਸ ਨਹੀਂ ਪੇ ਕਰ ਪਾ ਰਹੇ ਸੀ ਆਪਣੇ ਬੱਚੇ ਦੀ, ਤੇ ਦੋ ਪੇਸ਼ੈਂਟ ਬਹੁਤ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਸੀਗੇ, ਉਹਨਾਂ ਦੀ ਹੈਲਪ ਕੀਤੀ ਹੈ। ਇੱਕ ਸਾਡੇ ਹੈਗੇ ਆ ਸੂਰਦਾਸ ਜੀ ਆ ਵਿਚਾਰੇ, ਉੱਥੇ ਉਹਨਾਂ ਦਾ ਫੋਨ ਆਇਆ ਸੀ ਕਿ ਮੇਰੀ ਲੈਗ ਦੀ ਪ੍ਰੋਬਲਮ ਹੈ। ਅਸੀਂ ਉਹਨਾਂ ਦੀ ਟ੍ਰੀਟਮੈਂਟ ਲਈ ਵੀ ਔਰ ਉਹਨਾਂ ਨੂੰ ਜੋ ਕੱਪੜੇ ਵਗੈਰਾ ਚਾਹੀਦੇ ਸੀ ਜਾਂ ਜੋ ਉਹਨਾਂ ਨੂੰ, ਉਹ ਕਹਿੰਦੇ ਅਸੀਂ ਹੋਟਲ 'ਚ ਰੋਟੀ ਖਾਂਦੇ ਆ, ਫਿਰ ਅਸੀਂ ਉਹਨਾਂ ਨੂੰ ਰੋਟੀ ਲਈ, ਰਾਸ਼ਨ ਲਈ ਪੈਸੇ ਵੀ ਦਿੱਤੇ ਆ ਤੇ ਥੋੜਾ ਰਾਸ਼ਨ ਵੀ ਦਿੱਤਾ ਇੱਕ ਪਰਸਨ ਲਈ। ਅਸੀਂ ਚਾਰ ਪ੍ਰੋਜੈਕਟ ਕੀਤੇ ਆ। ਅਸੀਂ ਹਰ ਮਹੀਨੇ ਪ੍ਰੋਜੈਕਟ ਕਰਦੇ ਰਹਿੰਦੇ ਆ। ਪਿਛਲੇ ਮਹੀਨੇ ਵੀ ਪੰਜਾਹ ਹਜ਼ਾਰ ਦੇ ਪ੍ਰੋਜੈਕਟ ਕੀਤੇ ਸੀਗੇ। ਅੱਜ ਅਸੀਂ ਇੱਕੀ ਹਜ਼ਾਰ ਖਰਚਾ ਕੀਤਾ ਹੈ, ਚਾਰ ਪ੍ਰੋਜੈਕਟ ਕੀਤੇ ਹੈ।
ਕਦੇ ਵੀ ਕਿਸੇ ਵੀ ਨੀਡੀ ਪਰਸਨ ਨੂੰ ਜ਼ਰੂਰਤ ਹੋਵੇ, ਤਾਂ ਸਾਨੂੰ ਕੰਟੈਕਟ ਕਰ ਸਕਦਾ। Thank you very much.